ਆ ਜਿਹੜਾ ਟਰੈਕਟਰ ਖੋਲ੍ਹ ਰਹੇ ਆ 3230 ਹੋਲੈਂਡ, 3030, 3230, ਕਈ ਟਰੈਕਟਰ ਆ ਜਿਨ੍ਹਾਂ ਦੀ ਦਿੱਕਤ ਬੜੀ ਆਉਂਦੀ ਆ ਹੋਲੈਂਡ ਬਾਰੇ। ਦੋਸਤੋ, ਆਜੋ ਛੋਟਾ ਛੋਟਾ ਸਮਾਨ ਤੁਹਾਨੂੰ ਹੋਲੈਂਡ ਦਾ ਦਿਖਾਉਣਾ। ਗੇਅਰ ਦੀਆਂ, ਇਹਦੀਆਂ ਕੰਪਾਸਾਂ ਜੀਆਂ ਹੋ ਗਈਆਂ, ਹੋਰ ਲੱਲਾ ਫੱਕਾ ਹੋ ਗਿਆ, ਬੜੀਆਂ ਚੀਜ਼ਾਂ ਜਿਹੜੀਆਂ ਇਹਦੀਆਂ ਬਹੁਤ ਦਿੱਕਤ ਕਰਦੀਆਂ। ਆਪਣੀਆਂ ਕੰਪਾਸਾਂ ਘੱਟ ਮਿਲਦੀਆਂ, ਕੰਪਾਸਾਂ ਖਰਾਬ ਹੋ ਜਾਂਦੀਆਂ, ਬੈਕ ਗਰਾਰੀ ਖਰਾਬ ਹੁੰਦੀ ਹੈ, ਇੱਕ ਕਾਊਂਟਰ ਸ਼ਾਫਟ ਬਹੁਤ ਖਰਾਬ ਹੁੰਦੀ ਹੈ ਇਹਦੀ। ਤੇ 3230, 3030, ਕਈ ਹੋਲੈਂਡ, ਕੋਈ ਵੀ ਹੋਲੈਂਡ ਜਿਹੜਾ ਛੋਟਾ ਛੋਟਾ ਹੋਲੈਂਡ ਸਿੰਪਸਨ ਇੰਜਨ ਵਾਲੇ ਆਉਂਦੇ, ਉਹਨਾਂ ਦੇ ਗੇਅਰ ਬਾਰੇ ਜਾਣਕਾਰੀ ਆ। ਐਕਸਲ ਸੀਰੀਜ਼ ਦੇ ਵਿੱਚ ਥੋੜਾ ਫਰਕ ਹੁੰਦਾ, ਵਿਦਆਊਟ ਐਕਸਲ ਸੀਰੀਜ਼ ਦੀ ਗੱਲ ਹੋ ਰਹੀ ਆ। ਆਜੋ ਤੁਹਾਨੂੰ ਗਰਾਰੀਆਂ ਦਿਖਾਉਣਾ। ਆ ਤੁਸੀਂ ਦੇਖੋ, ਇਹਦੇ ਚ ਆ ਨਿਕਲਿਆ ਆਪਣਾ ਬ੍ਰੇਕਾਂ, ਬ੍ਰੇਕ ਲੈਦਰ ਨਵੇਂ, ਸਾਰੇ ਬ੍ਰੇਕ ਲੈਦਰ ਵਧੀਆ ਨਿਕਲ ਗਏ। ਆ ਜਿਹੜੀਆਂ ਇਹਦੇ 'ਚ ਸਟੀਲ ਪਲੇਟਾਂ ਤੇ ਆਹ ਬ੍ਰੇਕਾਂ, ਮੇਨ ਕੰਮ ਜਿੰਨੇ ਵੀ ਤੇਲ ਬ੍ਰੇਕ ਟਰੈਕਟਰ ਆ, ਇਹ ਦੋਨਾਂ ਚੀਜ਼ਾਂ ਦਾ ਕੰਮ ਹੁੰਦਾ। ਜੇ ਇਹ ਮਰ ਜਾਣ ਤਾਂ ਬ੍ਰੇਕ ਮਰ ਜਾਂਦੀ ਆ। ਦੂਜਾ ਆ ਸਟਾਰ ਬਾਡੀ ਕਰਾਊਨ ਪਿਨੀਅਨ ਦੀ ਬੜੀ ਸਮੱਸਿਆ ਹੁੰਦੀ ਹੈ ਇਹਨਾਂ 'ਚ। ਇਹ ਕਿੱਲੀਆਂ ਮਰ ਜਾਂਦੀਆਂ ਜਿਹੜੀਆਂ ਪਿੰਨਾਂ ਹੁੰਦੀਆਂ, ਸਟਾਰ ਪਿੰਨਾਂ। ਆ ਤੁਸੀਂ ਵੇਖੋ, ਆਹ ਸਟਾਰ ਪਿੰਨਾਂ ਤੁਸੀਂ ਵੇਖੋ, ਇਹ ਜਿਹੜੀ ਸਟਾਰ ਪਿੰਨ ਆ, ਇਹ ਜ਼ਿਆਦਾਤਰ ਸਟਾਰ ਦਾਗੀ ਹੋ ਗਏ ਜਾਂ ਕੁਛ ਵੀ ਆ, ਇਹ ਜਿਹੜੀ ਸਟਾਰ ਬਾਡੀ ਜਿਹੜੀ ਮਰ ਜਾਂਦੀ ਆ, ਸਟਾਰ ਬਾਡੀ ਖਰਾਬ ਹੋ ਗਈ, ਸਟਾਰ ਜਿਹੜੇ ਦਾਗੀ ਹੋ ਗਏ, ਇਹ ਦਿੱਕਤਾਂ ਬਹੁਤ ਜ਼ਿਆਦੀਆਂ ਆਉਂਦੀਆਂ। ਕਰਾਊਨ ਪਿਨੀਅਨ ਇਹਦੀ ਬੈਕ ਗਰਾਰੀ ਬਹੁਤ ਮਰਦੀ ਹੈ ਇਸ ਟਰੈਕਟਰ ਦੀ। ਕੁਛ ਆਹ ਕਾਊਂਟਰ ਆ ਜਿਹੜੀ, ਆਹ ਕਾਊਂਟਰ ਸ਼ਾਫਟ ਹੋ ਗਈ, ਆਹ ਦੇਖੋ ਮਾੜੀ ਮਾੜੀ ਟੇਪਰ ਹੋਣੀ ਸ਼ੁਰੂ ਹੋ ਗਈ ਪਿੱਛੋਂ। ਕੁਛ ਆਹ ਗਰਾਰੀਆਂ ਬਹੁਤ ਜ਼ਿਆਦੀਆਂ ਵਿਕਦੀਆਂ ਨੇ। ਆਹ ਕੰਪਾਸ ਹੋ ਗਈਆਂ, ਆਹ ਕੰਪਾਸਾਂ ਪਈਆਂ, ਆਹ ਦੇਖੋ, ਆਹ ਛੋਟੀਆਂ ਛੋਟੀਆਂ ਆਹ ਕੰਪਾਸਾਂ ਦੀ ਬਹੁਤ ਜ਼ਿਆਦਾ ਡਿਮਾਂਡ ਆ। ਉਹ PTO ਆ ਗਈ, PTO ਦੇਖੋ ਕਿਵੇਂ ਕੰਮ ਕਰਦੀ ਹੈ ਇਹਦੀ, ਹਨਾ। ਤੇ ਆਹ ਬੈਕ ਗਰਾਰੀ ਆ ਗਈ ਇਹਦੀ, ਤੇ ਬੈਕ ਗਰਾਰੀ ਬਹੁਤ ਜ਼ਿਆਦਾ ਮੰਗ ਹੈ ਇਹਦੀ ਬੈਕ ਦੀ, ਜਿਹੜੀਆਂ ਜਿਹੜੀਆਂ ਚੀਜ਼ਾਂ ਖਰਾਬ ਹੁੰਦੀਆਂ। ਤੇ ਬਾਕੀ ਤੁਹਾਨੂੰ ਇਹਦਾ ਪਿਛਲੇ ਐਕਸਲ ਗਰਾਰੀ ਵੀ ਦਿਖਾਉਣਾ। ਆਹ ਕਲੱਚ ਆ ਗਿਆ ਇਹਦਾ, ਠੀਕ ਹੈ ਜੀ। ਬਾਕੀ ਇਹਦੀਆਂ ਮੈਂ ਤੁਹਾਨੂੰ ਆਹ ਪਿਛਲੀ ਹਾਂਡੀ ਦੇ ਵਿੱਚ ਆ ਨਿਡਲ ਨੂਡਲ ਬੈਰਿੰਗ ਜਿਹੜੇ ਆਹ ਚੀਰਾ ਪਿੰਨਾਂ ਵਾਸ਼ਲਾਂ ਸਾਂਭ ਲਈਏ। ਇਹ ਮਿਸਤਰੀ ਬੜੇ ਭਰਾ ਮੰਗਦੇ ਹੁੰਦੇ ਆ, ਕਈ ਜ਼ਿਮੀਂਦਾਰ ਭਰਾਵਾਂ ਦਾ ਫਾਇਦਾ ਹੋ ਜਾਂਦਾ। ਇਹ ਵੀ ਆਪਾਂ ਜਿਹੜਾ ਸਮਾਨ ਸਾਂਭ ਲੈਂਦੇ ਆ ਤੇ ਕਿਸੇ ਦੇ ਕੰਮ ਆ ਜਾਣਗੀਆਂ, ਹਨਾ। ਤੇ ਉਹ ਤੋਂ ਬਾਅਦ ਤੁਹਾਨੂੰ ਦਿਖਾਉਣਾ ਮੈਂ ਆਹ ਆਪਣੀਆਂ ਜਿਹੜੀਆਂ ਇੰਡਕਸ਼ਨਾਂ ਦੀਆਂ ਗਰਾਰੀਆਂ ਹੋ ਗਈਆਂ, ਹਨਾ, ਟੇਢੇ ਦੰਦਿਆਂ ਦੀਆਂ। ਬਹੁਤ ਦਿੱਕਤਾਂ ਇਹਨਾਂ ਚੀਜ਼ਾਂ ਦੇ ਵਿੱਚ ਆਉਂਦੀਆਂ। ਤੁਸੀਂ ਇਹ ਜਦੋਂ ਵੀ ਕਿਤੇ ਲੋੜ ਪੈ ਜੇ, ਇਹ ਆਪਣੇ ਪਟਿਆਲਾ ਟਰੈਕਟਰ ਮਾਰਕੀਟ, bhalwan tractor patiala, ਇਹ 321 22 23 ਨੰਬਰ ਦੁਕਾਨ ਤੇ ਮਿਲ ਜਾਣਗੀਆਂ। 9814504323 ਨੰਬਰ ਹੈ। ਦੋਸਤੋ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਉਹ ਚੱਲ ਕੋਈ ਨਹੀਂ।